ਰੋਡ ਤੇ ਜੋ ਲਾਂਚਰ ਮਿਲੇ ਨੇ, ਉਸ ਮਾਮਲੇ ਦੇ ਵਿੱਚ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਕੋਈ ਕਬਾੜ ਦੇ ਵਿੱਚੋਂ ਲਿਆਇਆ ਗਿਆ ਜਿਹੜੇ ਕਿ ਬੰਬ ਹੈਗੇ ਆ, ਪਰ ਉਹਨਾਂ ਕਿਹਾ ਕਿ ਪੁਲਿਸ ਵਿਭਾਗ ਦੀਆਂ ਵੱਖ-ਵੱਖ ਟੀਮਾਂ ਇਸ ਦੀਆਂ ਜਾਂਚ ਕਰ ਰਹੀਆਂ, ਜਾਂਚ ਤੋਂ ਬਾਅਦ ਹੀ ਅਸਲ ਪਤਾ ਚੱਲੇਗਾ ਕਿ ਆਖਰ ਇਹ ਇੰਨੇ ਵੱਡੀ ਤਾਦਾਦ 'ਚ ਲਾਂਚਰ ਆਏ ਕਿੱਥੋਂ, ਕਿਉਂਕਿ ਪਿਛਲੇ ਪਾਸੇ ਜਿਹੜਾ ਮਹੱਲਾ ਹੈਗਾ ਜਿੱਥੇ ਤੋਂ ਇਹ ਰਾਜਪੁਰਾ ਰੋਡ ਕੁਮਾਰਸਾ ਸਕੂਲ ਦੇ ਸਾਹਮਣੇ ਜਿੱਥੇ ਖਾਲੀ ਥਾਂ ਤੋਂ ਇਹ ਲਾਂਚਰ ਮਿਲੇ ਸੀ, ਉਸਦੀ ਬੈਕ ਸਾਈਡ ਤੇ ਕੁਝ ਲੋਕ ਜਿਹੜੇ ਕਿ ਕਬਾੜ ਦਾ ਕੰਮ ਕਰਦੇ ਨੇ। ਐਸਐਸਪੀ ਪਟਿਆਲਾ ਨੇ ਕਿਹਾ ਕਿ ਹੋ ਸਕਦਾ ਕੋਈ ਕਬਾੜ ਦੇ ਕੰਮ ਦੇ ਵਿੱਚ ਕੋਈ ਕਬਾੜੀਆ ਲੈ ਕੇ ਆਇਆ ਹੋਵੇ। ਉਹਨਾਂ ਕਿਹਾ ਕਿ ਸਾਨੂੰ ਰਾਹਗੀਰ ਇੱਕ ਜਿਹੜਾ ਕਿ ਰਾਹਗੀਰ ਸੀ, ਉਸਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਉਰੇ ਲਾਂਚਰ ਪਏ ਨੇ, ਤੋਂ ਉਸ ਤੋਂ ਬਾਅਦ ਪੁਲਿਸ ਵਿਭਾਗ ਦੇ ਵਿੱਚ ਵੀ ਇੱਕਦਮ ਹੜਕੰਪ ਮੱਚ ਗਿਆ, ਕਿਉਂਕਿ ਸ਼ਹਿਰ ਦੀ ਸੰਘਣੀ ਆਬਾਦੀ ਦੇ ਵਿੱਚ ਇਵੇਂ ਬੰਬ ਮਿਲਣੇ ਬਹੁਤ ਵੱਡੀ ਗੱਲ ਹੈ। ਪਰ ਤੁਰੰਤ ਐਸਐਸਪੀ ਪਟਿਆਲਾ ਨੇ ਮੌਕੇ ਤੇ ਸੀਨੀਅਰ ਅਧਿਕਾਰੀਆਂ ਦੇ ਨਾਲ ਲੈ ਜਾ ਕੇ ਪੁਲਿਸ ਦੀਆਂ ਵੱਖ-ਵੱਖ ਟੀਮਾਂ ਉੱਥੇ ਪਹੁੰਚੀਆਂ ਔਰ ਜਾਂਚ ਜਿਹੜੀ ਕਿ ਅਜੇ ਜਾਰੀ ਹੈ, ਪਰ ਉਹਨਾਂ ਕਿਹਾ ਕਿ ਹੋ ਸਕਦਾ ਹੈ ਕਿ ਇਹ ਕਬਾੜ ਦੇ ਵਿੱਚੋਂ ਲਿਆਇਆ ਗਿਆ ਮਾਲ ਹੋਵੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਰਾਹਗੀਰ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਛੇ ਤੋਂ ਸੱਤ ਜਿਹੜੇ ਨੇ ਉਹ ਰਾਕੇਟ ਮਿਲੇ ਨੇ ਇੱਥੇ। ਸੋ ਉਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਸਾਡੀ ਪੁਲਿਸ ਇੱਥੇ ਪਹੁੰਚੀ ਹੈ ਤੇ ਨਾਲ ਹੀ bomb disposal team, anti sabotage check team ਵੀ ਪਹੁੰਚੀ। ਉਹਨਾਂ ਨੇ ਜਿਹੜਾ ਪ੍ਰੀਲਿਮਿਨਰੀ ਚੈੱਕ ਕੀਤਾ, ਉਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹਾ ਲੱਗਦਾ ਕਿ ਕੋਈ ਪੁਰਾਣਾ ਕਬਾੜੀਆ ਵਗੈਰਾ ਇੱਥੇ ਰੱਖ ਗਿਆ, because ਜਿਵੇਂ ਤੁਸੀਂ ਜਗ੍ਹਾ ਦੇਖੋਗੇ ਗਾਰਬੇਜ ਡੰਪ ਹੈ। ਸੋ ਇੱਥੇ ਕੋਈ ਸੁੱਟ ਗਿਆ, ਪੁਰਾਣਾ ਕਿਸੇ ਕੋਲ ਪਿਆ ਹੋਇਆ ਸੀ, ਇਵੇਂ ਜਾਪਦਾ। ਸੋ ਇਹਦੇ 'ਚ ਇਨਵੈਸਟੀਗੇਟ ਕਰਾਂਗੇ ਡੀਪਲੀ, ਸਾਰੇ ਐਂਗਲਸ ਤੋਂ ਹੀ ਆਪਾਂ ਕਰਾਂਗੇ, not ruling out anything, but ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਹੈ, ਇਦਾਂ ਲੱਗਦਾ ਕਿ ਕੋਈ ਕਬਾੜੀਆ ਸੁੱਟ ਕੇ ਗਿਆ। ਆਰਮੀ ਅਥਾਰਟੀਜ਼ ਨੂੰ ਵੀ ਅਸੀਂ ਨਾਲ ਇਨਵੋਲਵ ਕਰ ਰਹੇ ਹਾਂ, ਉਹਨਾਂ ਦੇ ਵੀ ਐਕਸਪਰਟਸ ਆ ਰਹੇ ਆ, ਉਹ ਵੀ ਚੈੱਕ ਕਰਨਗੇ ਕਿੰਨੇ ਕੁ ਪੁਰਾਣਾ ਹੈਗਾ ਤੇ ਕਿਵੇਂ ਇੱਥੇ ਤੱਕ ਪਹੁੰਚਿਆ।
ਕਿੰਨੇ ਮਿਲੇ ਨੇ ਜੀ ਇਹ?
ਟੋਟਲ ਸੱਤ ਮਿਲੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੀ ਹੈ ਇੱਥੋਂ, ਪਤਾ ਲੱਗੇ ਕੌਣ ਰੱਖ ਗਿਆ ਜਾਂ ਕੌਣ ਅੱਛਾ?
ਹਜੇ ਹੁਣੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਹੁਣੇ ਹੀ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਵੇਂ ਮੈਂ ਕਿਹਾ ਕਿ ਤਰੀਕੇ ਨਾਲ ਇਨਵੈਸਟੀਗੇਟ ਕਰਾਂਗੇ, ਸੀਸੀਟੀਵੀ ਫੁਟੇਜ ਵੀ ਦੇਖੀ ਜਾਊਗੀ, ਬਾਕੀ ਟੈਕਨੀਕਲ ਤਰੀਕੇ ਨਾਲ ਵੀ ਇਨਵੈਸਟੀਗੇਟ ਕੀਤਾ ਜਾਊਗਾ, ਹਿਊਮਨ ਇੰਟੈਲੀਜੈਂਸ ਵੀ ਲਾਈ ਜਾਊਗੀ। ਸੋ ਜਲਦੀ ਇਹਨੂੰ ਆਪਾਂ ਟਰੇਸ ਕਰ ਲਾਂਗੇ ਕਿ ਕੌਣ ਰੱਖ ਕੇ ਗਿਆ।
ਸਰ, ਇੱਕ ਮੁਲਾਜ਼ਮਾਂ ਨੇ ਦੇਖੀ ਵੀ ਕੀਤੀ ਕਿ ਜਾਂ।
ਤੇ ਸਰ you
ਹਜੇ ਬਹੁਤ ਜਲਦੀ ਇਹ ਕੁਝ ਵੀ ਕਹਿਣਾ ਕਿ ਕਿਵੇਂ ਇੱਥੇ ਪਹੁੰਚੇ। ਸੋ ਜਿਵੇਂ ਮੈਂ ਕਿਹਾ ਕਿ ਸਾਰੇ ਤਰੀਕੇ ਨਾਲ ਆਪਾਂ ਇਨਵੈਸਟੀਗੇਟ ਕਰਾਂਗੇ, ਸਾਰੀਆਂ ਚੀਜ਼ਾਂ ਇਹਦੇ 'ਚ ਐਗਜ਼ਾਮਿਨ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਹੀ ਕੁਝ ਕਹਿਣਾ ਠੀਕ ਰਹੇਗਾ।
ਸਰ ਯੂਜ਼ ਤਾਂ ਨਹੀਂ ਹੋਏ ਵੇ, ਚੱਲੇ ਹੋਏ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਆਰਮੀ ਅਥਾਰਟੀਜ਼ ਨੂੰ ਬੁਲਾਇਆ, ਉਹ ਇੱਕ ਵਾਰੀ ਸਾਰਾ ਚੈੱਕ ਕਰਕੇ ਫਿਰ ਦੱਸਣਗੇ।
ਰੋਡ ਤੇ ਜੋ ਲਾਂਚਰ ਮਿਲੇ ਨੇ, ਉਸ ਮਾਮਲੇ ਦੇ ਵਿੱਚ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਕੋਈ ਕਬਾੜ ਦੇ ਵਿੱਚੋਂ ਲਿਆਇਆ ਗਿਆ ਜਿਹੜੇ ਕਿ ਬੰਬ ਹੈਗੇ ਆ, ਪਰ ਉਹਨਾਂ ਕਿਹਾ ਕਿ ਪੁਲਿਸ ਵਿਭਾਗ ਦੀਆਂ ਵੱਖ-ਵੱਖ ਟੀਮਾਂ ਇਸ ਦੀਆਂ ਜਾਂਚ ਕਰ ਰਹੀਆਂ, ਜਾਂਚ ਤੋਂ ਬਾਅਦ ਹੀ ਅਸਲ ਪਤਾ ਚੱਲੇਗਾ ਕਿ ਆਖਰ ਇਹ ਇੰਨੇ ਵੱਡੀ ਤਾਦਾਦ 'ਚ ਲਾਂਚਰ ਆਏ ਕਿੱਥੋਂ, ਕਿਉਂਕਿ ਪਿਛਲੇ ਪਾਸੇ ਜਿਹੜਾ ਮੁਹੱਲਾ ਹੈਗਾ ਜਿੱਥੇ ਤੋਂ ਇਹ ਰਾਜਪੁਰਾ ਰੋਡ ਕੁਮਾਰਸਾ ਸਕੂਲ ਦੇ ਸਾਹਮਣੇ ਜਿੱਥੇ ਖਾਲੀ ਥਾਂ ਤੋਂ ਇਹ ਲਾਂਚਰ ਮਿਲੇ ਸੀ, ਉਸਦੀ ਬੈਕ ਸਾਈਡ ਤੇ ਕੁਝ ਲੋਕ ਜਿਹੜੇ ਕਿ ਕਬਾੜ ਦਾ ਕੰਮ ਕਰਦੇ ਨੇ। ਐਸਐਸਪੀ ਪਟਿਆਲਾ ਨੇ ਕਿਹਾ ਕਿ ਹੋ ਸਕਦਾ ਕੋਈ ਕਬਾੜ ਦੇ ਕੰਮ ਦੇ ਵਿੱਚ ਕੋਈ ਕਬਾੜੀਆ ਲੈ ਕੇ ਆਇਆ ਹੋਵੇ। ਉਹਨਾਂ ਕਿਹਾ ਕਿ ਸਾਨੂੰ ਰਾਹਗੀਰ ਇੱਕ ਜਿਹੜਾ ਕਿ ਰਾਹਗੀਰ ਸੀ, ਉਸਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਉਰੇ ਲਾਂਚਰ ਪਏ ਨੇ, ਤੋਂ ਉਸ ਤੋਂ ਬਾਅਦ ਪੁਲਿਸ ਵਿਭਾਗ ਦੇ ਵਿੱਚ ਵੀ ਇੱਕਦਮ ਹੜਕੰਪ ਮੱਚ ਗਿਆ, ਕਿਉਂਕਿ ਸ਼ਹਿਰ ਦੀ ਸੰਘਣੀ ਆਬਾਦੀ ਦੇ ਵਿੱਚ ਇਵੇਂ ਬੰਬ ਮਿਲਣੇ ਬਹੁਤ ਵੱਡੀ ਗੱਲ ਹੈ। ਪਰ ਤੁਰੰਤ ਐਸਐਸਪੀ ਪਟਿਆਲਾ ਨੇ ਮੌਕੇ ਤੇ ਸੀਨੀਅਰ ਅਧਿਕਾਰੀਆਂ ਦੇ ਨਾਲ ਲੈ ਜਾ ਕੇ ਪੁਲਿਸ ਦੀਆਂ ਵੱਖ-ਵੱਖ ਟੀਮਾਂ ਉੱਥੇ ਪਹੁੰਚੀਆਂ ਔਰ ਜਾਂਚ ਜਿਹੜੀ ਕਿ ਅਜੇ ਜਾਰੀ ਹੈ, ਪਰ ਉਹਨਾਂ ਕਿਹਾ ਕਿ ਹੋ ਸਕਦਾ ਹੈ ਕਿ ਇਹ ਕਬਾੜ ਦੇ ਵਿੱਚੋਂ ਲਿਆਇਆ ਗਿਆ ਮਾਲ ਹੋਵੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਰਾਹਗੀਰ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਛੇ ਤੋਂ ਸੱਤ ਜਿਹੜੇ ਨੇ ਉਹ ਰਾਕੇਟ ਮਿਲੇ ਨੇ ਇੱਥੇ। ਸੋ ਉਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਸਾਡੀ ਪੁਲਿਸ ਇੱਥੇ ਪਹੁੰਚੀ ਹੈ ਤੇ ਨਾਲ ਹੀ bomb disposal team, anti sabotage check team ਵੀ ਪਹੁੰਚੀ। ਉਹਨਾਂ ਨੇ ਜਿਹੜਾ ਪ੍ਰੀਲਿਮਿਨਰੀ ਚੈੱਕ ਕੀਤਾ, ਉਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹਾ ਲੱਗਦਾ ਕਿ ਕੋਈ ਪੁਰਾਣਾ ਕਬਾੜੀਆ ਵਗੈਰਾ ਇੱਥੇ ਰੱਖ ਗਿਆ, because ਜਿਵੇਂ ਤੁਸੀਂ ਜਗ੍ਹਾ ਦੇਖੋਗੇ, ਗਾਰਬੇਜ ਡੰਪ ਹੈ। ਸੋ ਇੱਥੇ ਕੋਈ ਸੁੱਟ ਗਿਆ, ਪੁਰਾਣਾ ਕਿਸੇ ਕੋਲ ਪਿਆ ਹੋਇਆ ਸੀ, ਐਵੇਂ ਜਾਪਦਾ। ਸੋ ਇਹਦੇ 'ਚ ਇਨਵੈਸਟੀਗੇਟ ਕਰਾਂਗੇ ਡੀਪਲੀ, ਸਾਰੇ ਐਂਗਲਸ ਤੋਂ ਹੀ ਆਪਾਂ ਕਰਾਂਗੇ, not ruling out anything, but ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਹੈ, ਇਦਾਂ ਲੱਗਦਾ ਕਿ ਕੋਈ ਕਬਾੜੀਆ ਸੁੱਟ ਕੇ ਗਿਆ। ਆਰਮੀ ਅਥਾਰਟੀਜ਼ ਨੂੰ ਵੀ ਅਸੀਂ ਨਾਲ ਇਨਵੋਲਵ ਕਰ ਰਹੇ ਹਾਂ, ਉਹਨਾਂ ਦੇ ਵੀ ਐਕਸਪਰਟਸ ਆ ਰਹੇ, ਉਹ ਵੀ ਚੈੱਕ ਕਰਨਗੇ ਕਿੰਨੇ ਕੁ ਪੁਰਾਣਾ ਹੈਗਾ ਤੇ ਕਿਵੇਂ ਇੱਥੇ ਤੱਕ ਪਹੁੰਚਿਆ।
ਕਿੰਨੇ ਮਿਲੇ ਨੇ ਜੀ ਇਹ?
ਟੋਟਲ ਸੱਤ ਮਿਲੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੀ ਹੈ ਇੱਥੋਂ, ਪਤਾ ਲੱਗੇ ਕੌਣ ਰੱਖ ਗਿਆ ਜਾਂ ਕੌਣ ਆ?
ਹਜੇ ਹੁਣੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਹੁਣੇ ਹੀ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਵੇਂ ਮੈਂ ਕਿਹਾ ਕਿ ਤਰੀਕੇ ਨਾਲ ਇਨਵੈਸਟੀਗੇਟ ਕਰਾਂਗੇ, ਸੀਸੀਟੀਵੀ ਫੁਟੇਜ ਵੀ ਦੇਖੀ ਜਾਊਗੀ, ਬਾਕੀ ਟੈਕਨੀਕਲ ਤਰੀਕੇ ਨਾਲ ਵੀ ਇਨਵੈਸਟੀਗੇਟ ਕੀਤਾ ਜਾਊਗਾ, ਹਿਊਮਨ ਇੰਟੈਲੀਜੈਂਸ ਵੀ ਲਾਈ ਜਾਊਗੀ। ਸੋ ਜਲਦੀ ਇਹਨੂੰ ਆਪਾਂ ਟਰੇਸ ਕਰ ਲਾਂਗੇ ਕਿ ਕੌਣ ਰੱਖ ਕੇ ਗਿਆ।
ਤੇ ਸਰ you
ਸਰ, ਇੱਕ ਮੁਲਾਜ਼ਮਾਂ ਨੇ ਦੇਖੀ ਵੀ ਕੀਤੀ ਗਈ ਜਾਂਚ।
ਹਜੇ ਬਹੁਤ ਜਲਦੀ ਇਹ ਕੁਝ ਵੀ ਕਹਿਣਾ ਕਿ ਕਿਵੇਂ ਇੱਥੇ ਪਹੁੰਚੇ। ਸੋ ਜਿਵੇਂ ਮੈਂ ਕਿਹਾ ਕਿ ਸਾਰੇ ਤਰੀਕੇ ਨਾਲ ਆਪਾਂ ਇਨਵੈਸਟੀਗੇਟ ਕਰਾਂਗੇ, ਸਾਰੀਆਂ ਚੀਜ਼ਾਂ ਇਹਦੇ 'ਚ ਐਗਜ਼ਾਮਿਨ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਹੀ ਕੁਝ ਕਹਿਣਾ ਠੀਕ ਰਹੇਗਾ।
ਸਰ, ਯੂਜ਼ ਤਾਂ ਨਹੀਂ ਹੋਏ ਵੇ, ਚੱਲੇ ਹੋਏ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਆਰਮੀ ਅਥਾਰਟੀਜ਼ ਨੂੰ ਬੁਲਾਇਆ, ਉਹ ਇੱਕ ਵਾਰੀ ਸਾਰਾ ਚੈੱਕ ਕਰਕੇ ਫਿਰ ਦੱਸਣਗੇ।